ਪੱਛਮ ਬੰਗਾਲ ਦੀਆਂ ਕੁੱਲ ਦੋ ਸੌ ਚੁਰਾਨਵੇਂ ਸੀਟਾਂ ਨੇ, ਅੱਠ ਪੜਾਵਾਂ 'ਚ VOTING ਹੋਵੇਗੀ। ਪਹਿਲਾ ਪੜਾਅ ਸਤਾਈ ਮਾਰਚ ਨੂੰ, ਦੂਜਾ ਪੜਾਅ ਇੱਕ ਅਪ੍ਰੈਲ ਨੂੰ, ਤੀਜਾ ਛੇ ਅਪ੍ਰੈਲ, ਚੌਥਾ ਦਸ ਅਪ੍ਰੈਲ, ਪੰਜਵਾਂ ਸਤਾਰਾਂ, ਛੇਵਾਂ ਬਾਈ, ਸੱਤਵਾਂ ਛੱਬੀ ਤੇ ਅੱਠਵਾਂ ਪੜਾਅ ਉਨੱਤੀ ਅਪ੍ਰੈਲ ਨੂੰ ਹੋਵੇਗਾ। ਚੋਣਾਂ ਦੇ ਤਰੀਕਾਂ ਦੇ ਐਲਾਨ ਤੋਂ ਬਾਅਦ ਪੱਛਮ ਬੰਗਾਲ ਦੀ ਮੁੱਖ ਮੰਤਰੀ Mamata Banerjee ਨੇ ਪ੍ਰੈਸ ਕਾਨਫਰੰਸ ਕਰਕੇ ਚੋਣ ਕਮਿਸ਼ਨ ਤੇ ਸਵਾਲ ਚੁੱਕੇ। ਅੱਠ ਪੜਾਵਾਂ 'ਚ ਮਤਦਾਨ ਦਾ ਐਲਾਨ ਹੋਣ ਤੋਂ ਬਾਅਦ Mamata Banerjee ਨੇ ਕਿਹਾ ਕਿ Bjp ਦੇ ਹਿਸਾਬ ਨਾਲ ਤਰੀਕਾਂ ਦਾ ਐਲਾਨ ਹੋਇਆ ਹੈ। ਸਵਾਲੀਆ ਲਹਿਜ਼ੇ 'ਚ ਮੁੱਖ ਮੰਤਰੀ Mamata Banerjee ਨੇ ਪੁੱਛਿਆ ਕਿ ਆਖਰ ਇੱਕ ਜ਼ਿਲ੍ਹੇ 'ਚ ਤਿੰਨ ਪੜਾਵਾਂ 'ਚ ਕਿਉਂ ਚੋਣਾਂ ਕਰਾਈਆਂ ਜਾ ਰਹੀਆਂ ਨੇ।
আমি গত চল্লিশ বছর ধরে আমার ছাত্র রাজনীতি থেকে।
ਚੋਣ ਕਮਿਸ਼ਨ ਨੇ ਪੀਐਮ Modi ਅਤੇ ਅਮਿਤ ਸ਼ਾਹ ਦੇ ਦੌਰੇ ਦੇ ਹਿਸਾਬ ਨਾਲ ਤਰੀਕਾਂ ਦਾ ਐਲਾਨ ਕੀਤਾ ਹੈ। ਜੋ Bjp ਨੇ ਕਿਹਾ, ਚੋਣ ਕਮਿਸ਼ਨ ਨੇ ਉਹੀ ਕੀਤਾ ਹੈ। ਗ੍ਰਹਿ ਮੰਤਰੀ ਆਪਣੀ ਤਾਕਤ ਦੀ ਦੁਰਵਰਤੋਂ ਕਰ ਰਹੇ ਨੇ। ਅਸੀਂ ਹਰ ਹਾਲ ਵਿੱਚ Bjp ਨੂੰ ਹਰਾਵਾਂਗੇ। ਖੇਡ ਜਾਰੀ ਹੈ, ਅਸੀਂ ਖੇਲਾਂਗੇ ਤੇ ਜਿੱਤਾਂਗੇ ਵੀ। ਪੀਐਮ ਆਪਣੀ ਤਾਕਤ ਦੀ ਦੁਰਵਰਤੋਂ ਨਾ ਕਰੇ, ਇਸ ਨਾਲ Bjp ਨੂੰ ਕੋਈ ਫਾਇਦਾ ਨਹੀਂ ਹੋਵੇਗਾ। Bjp ਨੂੰ ਬੰਗਾਲ ਦੀ ਜਨਤਾ ਜਵਾਬ ਦੇਵੇਗੀ। Bjp ਜਨਤਾ ਨੂੰ ਹਿੰਦੂ ਮੁਸਲਿਮ ਵਿੱਚ ਵੰਡ ਰਹੀ ਹੈ।
ਉਧਰ ਬਾਕੀ ਚਾਰ ਸੂਬਿਆਂ ਦੇ ਲਈ ਵੀ ਚੋਣਾਂ ਦੇ ਤਰੀਕਾਂ ਦਾ ਐਲਾਨ ਹੋ ਗਿਆ ਹੈ। ਅਸਮ 'ਚ ਕੁੱਲ ਇੱਕ ਸੌ ਛੱਬੀ ਸੀਟਾਂ ਨੇ, ਤਿੰਨ ਪੜਾਵਾਂ 'ਚ VOTING ਹੋਵੇਗੀ। ਪਹਿਲਾ ਪੜਾਅ ਸਤਾਈ ਮਾਰਚ ਨੂੰ, ਦੂਜਾ ਇੱਕ ਅਪ੍ਰੈਲ ਤੇ ਤੀਜਾ ਛੇ ਅਪ੍ਰੈਲ ਨੂੰ। ਕੇਰਲ 'ਚ ਕੁੱਲ ਇੱਕ ਸੌ ਚਾਲੀ ਸੀਟਾਂ ਨੇ, ਮਤਦਾਨ ਛੇ ਅਪ੍ਰੈਲ ਨੂੰ ਹੋਵੇਗਾ। ਤਾਮਿਲਨਾਡੂ 'ਚ ਕੁੱਲ ਦੋ ਸੌ ਬੱਤੀ ਸੀਟਾਂ, ਇੱਥੇ ਵੀ ਮਤਦਾਨ ਛੇ ਅਪ੍ਰੈਲ ਨੂੰ ਹੋਵੇਗਾ। ਪੁਡੂਚੇਰੀ 'ਚ ਕੁੱਲ ਤੀਹ ਸੀਟਾਂ ਨੇ, ਇੱਥੇ ਵੀ ਵੋਟਾਂ ਛੇ ਅਪ੍ਰੈਲ ਨੂੰ ਪਾਈਆਂ ਜਾਣਗੀਆਂ। ਕਰੋਨਾ ਕਾਲ ਤੋਂ ਬਾਅਦ ਪਹਿਲੀ ਵਾਰ ਇਕੱਠਿਆਂ ਚਾਰ ਸੂਬਿਆਂ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਚੋਣਾਂ ਹੋਣ ਵਾਲੀਆਂ ਨੇ। ਇਸ ਲਈ ਖਾਸ ਨਿਯਮ ਬਣਾਏ ਗਏ ਨੇ। ਪੰਜਾਂ ਸੂਬਿਆਂ 'ਚ ਕਰੋਨਾ ਨਿਯਮ ਸਖਤੀ ਨਾਲ ਲਾਗੂ ਹੋਣਗੇ। ਸਾਰੇ ਚੋਣ ਅਧਿਕਾਰੀਆਂ ਦਾ ਟੀਕਾਕਰਨ ਹੋਵੇਗਾ।
ਪੰਜ ਤੋਂ ਜ਼ਿਆਦਾ ਲੋਕ ਡੋਰ ਟੂ ਡੋਰ ਪ੍ਰਚਾਰ ਨਹੀਂ ਕਰ ਸਕਦੇ। ਸਾਰੇ ਸੰਵੇਦਨਸ਼ੀਲ ਬੂਥ ਤੇ ਸੀਆਰਪੀਐਫ ਦੀ ਤਾਇਨਾਤੀ ਹੋਵੇਗੀ। ਸਿਰਫ ਬੰਗਾਲ ਹੀ ਨਹੀਂ, ਦੂਜੇ ਸੂਬਿਆਂ 'ਚ ਵੀ ਸੀਆਰਪੀਐਫ ਦੀ ਤਾਇਨਾਤੀ ਕੀਤੀ ਜਾਏਗੀ। ਸਾਰੇ ਸੰਵੇਦਨਸ਼ੀਲ ਪੋਲਿੰਗ ਬੂਥ ਤੇ ਵੀਡੀਓਗ੍ਰਾਫੀ ਹੋਵੇਗੀ। ਨਾਮਜ਼ਦਗੀ ਦੀ ਆਨਲਾਈਨ ਸੁਵਿਧਾ ਹੋਏਗੀ। ਜ਼ਮਾਨਤੀ ਰਾਸ਼ੀ ਵੀ ਉਮੀਦਵਾਰ ਆਨਲਾਈਨ ਜਮ੍ਹਾਂ ਕਰਾ ਸਕਦੇ ਨੇ। ਵੋਟ ਪਾਉਣ ਦਾ ਸਮਾਂ ਇੱਕ ਘੰਟਾ ਵਧਾਇਆ ਗਿਆ ਹੈ। ਪੰਜ ਸੂਬਿਆਂ 'ਚ ਅਠਾਰਾਂ ਕਰੋੜ ਮਤਦਾਤਾ ਵੋਟ ਪਾਉਣਗੇ ਤੇ ਨਤੀਜੇ ਇਨ੍ਹਾਂ ਪੰਜਾਂ ਸੂਬਿਆਂ ਦੇ ਦੋ ਮਈ ਨੂੰ ਆਉਣਗੇ।
A B P Sanjha, ਜੋਸ਼, ਜਜ਼ਬਾ, ਜਨੂੰਨ।